ਲਓ ਜੀ, ਮੈਂ ਐਲਾਨ ਕਰਤਾ ਵੀ ਸਰਪੰਚੀ ਦੀਆਂ ਵੋਟਾਂ, ਡੇਟ ਮੈਂ ਭੁੱਲ ਗਿਆ ਕਿੰਨੀ ਤਰੀਕ ਦੀ, ਕਿਉਂਕਿ ਮੈਂ ਇੱਧਰ ਕੰਮ ਦੇ ਵਿੱਚ ਹੀ। ਕੱਲ ਸਰਪੰਚੀ ਦੀ ਮੈਂ ਚੋਣ ਲੜਨੀ ਹੈ। ਦੇਖਦੇ ਹਾਂ, ਸ਼ਾਇਦ ਸਰਬਸੰਮਤੀ ਨਾਲ ਬਣ ਜਾਵਾਂ, ਪਰ ਮੈਂ ਐਲਾਨ ਕਰਦਾ ਭਾਈ ਸਰਪੰਚ ਖੜਨਾ ਇਸ ਵਾਰੀ। ਹੁਣ ਦੇਖਦੇ ਹਾਂ ਵਿਰੋਧੀ ਬੰਦਾ ਕਿਹੜਾ ਖੜਦਾ, ਅੱਜ ਇਸ ਬਾਰੇ ਗੱਲਾਂ ਬਾਤਾਂ ਕਰਾਂਗੇ। ਐਲਾਨ ਹੋ ਚੁੱਕਿਆ, ਆਪਾਂ ਨੇ ਵਾਅਦੇ ਵੀ ਜੋ ਪਿੰਡ 'ਚ ਰੱਖਦੇ, ਜਿੱਦਾਂ ਪਹਿਲਾਂ ਵੋਟਾਂ ਦੇ ਪਹਿਲਾਂ ਰੱਖ ਨਹੀਂ ਦਿੰਦੇ, ਅਸੀਂ ਆਹ ਕਰਾਉਂਗੇ, ਅਸੀਂ ਉਹ ਕਰਾਉਂਗੇ, ਅਸੀਂ ਦੋ ਹਜ਼ਾਰ ਪੈਨਸ਼ਨ ਲਾਉਂਗੇ। ਮੈਂ ਵੀ ਐਲਾਨ ਕਰਤਾ ਜਿੱਦਾਂ ਵੋਟਾਂ ਵਾਲੇ ਕਰਦੇ ਹੁੰਦੇ। ਆਪਾਂ ਨੇ ਰਾਜਨੀਤੀ ਵਿੱਚ ਆਪਣਾ ਪਹਿਲਾ ਕਦਮ ਧਰ ਚੁੱਕਿਆ। ਇੱਕ ਵੋਟ ਤਾਂ ਮੇਰੀ ਪੱਕੀ ਆ,
ਉਹਦਾ ਕੋਈ ਚੱਕਰ ਨਹੀਂ, ਸਾਡੇ ਸਾਰੇ ਘਰ ਦੇ ਵੋਟਾਂ ਪੱਕੇ ਦਾ ਵੋਟਾਂ ਪੱਕੇ ਆ, ਕੋਈ ਚੱਕਰ ਹੀ ਨਹੀਂ।
ਮੇਰੀ ਇੱਕ ਵੋਟ ਪੱਕੀ ਆ, ਮੇਰੀ ਵੋਟ ਪੱਕੀ ਹੈ ਇੱਕ, ਹੋਰ ਕੋਈ ਪਾਵੇ ਨਾ ਪਾਵੇ, ਮੇਰੀ ਇੱਕ ਵੋਟ ਤਾਂ ਪੱਕੀ ਆ।
ਪੱਕੀ ਆ ਪਰ।
ਇਹਦਾ ਮੋਹਰ ਲਾਤੀ। ਲੈ ਬਾਈ ਚਾਹ ਲਿਆਵਾਂ ਤੈਨੂੰ ਪਹਿਲਾਂ। ਤੇ ਬਾਈ ਦੀ ਚਾਹ ਬਣ ਗਈ ਦੀ। ਗੁੱਜਰ ਬਾਈ, ਗੁੱਜਰ ਬਾਈ ਲੰਘ ਗਿਆ ਦੋ ਨੰਬਰ, ਕਹਿੰਦਾ ਮੇਰਾ ਅਗਵਾੜਾ ਪਛਾੜਾ ਮੱਛਰਾਂ ਨੇ ਖਾ ਲਿਆ। ਬਿਸਕੁਟ ਲਿਆਵਾਂ?
ਬਸ ਰਹਿਣ ਦੇ ਹੁਣ।
ਗਰਮ ਗਰਮ ਕਰ ਦਿੰਦਾ।
ਨਾ ਨਾ ਨਾ,
ਲੈ ਠੀਕ ਹੈ, ਠੰਡੀ ਕਰਨ ਦੇ ਤਾਂ ਹੁਣ ਤਾਂ ਆਪਣਾ ਘਰ ਦਾ ਕੰਮ ਚੱਲਦਾ। ਲਿਆਵਾਂ ਬਿਸਕੁਟ?
ਬਸ ਰਹਿਣ ਦੇ ਹੁਣ।
ਨਾ ਭਾਈ, ਮੱਛਰ ਇੱਥੇ ਉੱਥੇ ਲੜੇ, ਹੋ ਗਿਆ ਕੰਮ ਜਾ। ਤੇ ਭਾਈ ਮੈਂ ਤਾਂ ਜਦੋਂ ਆ ਕੇ ਮੋਟਰ ਤੇ ਬੈਠਿਆ, ਆ ਕੇ ਮੈਸੇਜ ਫਰੋਲਣ ਲੱਗਿਆ, ਉਹ ਮੈਸੇਜ ਮੈਂ ਚੜਿਆ ਹੋਇਆ। ਕੱਲ ਰਾਜਾ ਬਾਈ ਕੋਲ ਬੈਠਾ ਦਾ, ਤਾਂ ਮਾਸੜ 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 ਦੇ ਨਾਂ ਤੇ ਮਸ਼ਹੂਰ ਹੋਇਆ ਹੋਇਆ ਸਾਡਾ ਰਾਜਾ ਬਾਈ, ਸਾਡੇ ਸਾਡੇ ਚਾਚੇ ਤਾਏ ਵਿੱਚ ਸਭ, ਮੇਰੇ ਵੱਡੇ ਤਾਏ ਦਾ ਮੁੰਡਾ ਸਭ ਤੋਂ ਵੱਡਿਆਂ ਵਿੱਚੋਂ। ਤੇ ਮੈਂ ਸਰਬਜੀਤ ਬੈਠਾ ਤਾ, ਸਰਬਜੀਤ ਆਇਆ ਮੇਰੇ ਕੋਲ, ਕਹਿੰਦਾ ਬਾਈ ਸਰਪੰਚੀ ਦੇ ਵੋਟਾਂ ਦਾ ਐਲਾਨ ਹੋ ਗਿਆ। ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਮੇਰਾ ਐਲਾਨ ਕਰਦੇ, ਮੈਂ ਵੀ ਵੋਟਾਂ 'ਚ ਖੜਨਾ ਇਸ ਵਾਰੀ ਸਰਪੰਚੀ ਦੇ ਵਿੱਚ, ਤੇ ਪਿੰਡ ਦੇ ਵਿਕਾਸ ਵਾਸਤੇ ਇੱਕ ਕਰੋੜ ਰੁਪਏ ਲਾਉਣਾ, ਜਿੱਦਾਂ ਵਾਅਦੇ ਕਰਤੇ ਲਾ ਸਕਦੇ ਆ। ਇੰਨੇ ਕੁ ਭਾਈ ਸਬਸਕ੍ਰਾਈਬਰ ਪਿਆਰ ਕਰਨ ਵਾਲੇ ਹੈਗੇ ਆ, ਮੇਰਾ ਪਿੰਡ ਨੂੰ ਸੋਹਣਾ ਬਣਦਾ ਦੇਖਣਾ ਚਾਹੁੰਦੇ ਜਿੱਦਾਂ ਘਰ ਨੂੰ, ਫਿਰ ਤਾਂ ਆਪਾਂ ਮਦਦ ਕਰਾ ਸਕਦੇ। ਫਿਰ ਜਨਹਿੱਤ ਵਿੱਚ ਜਾ ਰਹੀ ਹੈ ਨਾ ਇਹ ਤਾਂ, ਵੀ ਜਿਹੜਾ ਭਲਾਈ ਵਾਲਾ ਕੰਮ ਹੈ, ਜਿੱਦਾਂ ਕੋਈ ਗਲੀ ਬਣਨੀ, ਇਹਦੇ ਵਿੱਚ ਤਾਂ ਭਾਈ ਬੰਦੇ ਮਦਦ ਕਰ ਸਕਦੇ ਆ, ਆਪਣੇ ਕੰਮ ਵਾਸਤੇ ਨਹੀਂ, ਭਲਾਈ ਵਾਸਤੇ। ਵੀ ਜੇ ਕੋਈ ਚੀਜ਼ ਪਿੰਡ ਦਾ ਕੋਈ ਕਾਰਜ ਕਰਨਾ, ਸਾਂਝਾ ਕਾਰਜ ਤਾਂ ਕਹਿੰਦੇ, ਕੋਈ ਸਾਂਝਾ ਕਾਰਜ ਕਰਨਾ ਵੀ ਸਾਰੇ ਪਿੰਡ ਦਾ, ਉਹਦੇ ਵਾਸਤੇ ਆਪਾਂ ਕਹਿ ਸਕਦੇ ਹਾਂ ਭਾਈ ਮਦਦ ਕਰੋ। ਇੰਨੇ ਕੁ ਉਮੀਦ ਹੈ ਵੀ ਆਪਾਂ ਲਾ ਸਕਦੇ ਹਾਂ। ਦੱਸੋ ਭਾਈ, ਕਰੂੰਗੇ ਨਾ ਮਦਦ ਜਿਹੜੇ ਮੇਰੇ ਸਬਸਕ੍ਰਾਈਬਰ ਦੇਖਣੇ ਵਾਲੇ ਆ? ਫਿਰ ਤਾਂ ਮੈਂ ਐਲਾਨ ਕਰਦੀ ਹੈ। ਚਲੋ ਅੱਜ ਤੁਸੀਂ ਐਂ ਕਰੋ, ਅੱਜ ਮੈਂ ਤੁਹਾਡੇ ਤੇ ਕਮੈਂਟਾਂ 'ਚ ਪੁੱਛਦਾ ਵੀ ਮੈਂ ਸਰਪੰਚ ਦੀ ਚੋਣ ਲੜਾਂ ਕਿ ਨਾ ਲੜਾਂ। ਇਹ ਮੈਨੂੰ ਅੱਜ ਕਮੈਂਟ ਕਰਕੇ ਦੇਖੋ, ਮੈਂ ਕਮੈਂਟ ਦੇਖਣਾ ਚਾਹੁੰਦਾ। ਠੀਕ ਹੈ ਵੀ ਗੁੱਜਰ ਬਾਈ, ਇੱਕ ਵੋਟ ਤਾਂ ਪੱਕੀ ਆ, ਬਾਕੀਆਂ ਦਾ ਮੈਂ ਭਰੋਸਾ ਨਹੀਂ ਕਰ ਸਕਦਾ।
ਆਹ ਬਾਕੀਆਂ ਦਾ ਹੀ ਪੱਕੀ ਆ, ਮੈਂ ਤਾਂ ਅੱਜ ਡੋਰੀ ਛੱਡਤੀ ਤੀ ਆ।
ਹਾਂ ਹਾਂ, ਤੇ ਬਾਕੀ ਆਪਾਂ ਨੇ ਕੋਈ ਪ੍ਰਚਾਰ ਨਹੀਂ ਕਰਨਾ ਹੈਗਾ। ਇਹ ਮੈਂ ਪਹਿਲਾਂ ਕਹਿੰਦਾ ਵੀ ਕਿਸੇ ਦੇ ਘਰ ਨਹੀਂ ਜਾਣਾ ਹੈਗਾ ਬਈ, ਜਾਂ ਇਕੱਲੇ ਇਕੱਲੇ ਭਾਈ ਮੈਨੂੰ ਵੋਟਾਂ ਪਾਓ, ਮੈਨੂੰ ਵੋਟਾਂ ਪਾਓ, ਨਾ। ਆਪਾਂ ਸਾਫ਼ ਖੜਨਾ ਭਾਈ, ਜਿਹਨੂੰ ਆਪਾਂ ਸੁਝਾਅ ਦੇਣੇ ਆਪਣੇ ਵੱਲ ਤੇ ਨੈੱਟ ਪਰ ਪਾਉਣੇ ਆ ਵੀ ਮੈਂ ਐਂ ਕਰੂੰਗਾ, ਐਂ ਕਰੂੰਗਾ। ਜਿਹਨੂੰ ਚੰਗਾ ਲੱਗਿਆ ਵੋਟਾਂ ਪਾ ਲਿਓ, ਜਿਹਨੂੰ ਨਹੀਂ ਚੰਗਾ ਲੱਗਿਆ ਨਾ ਭਾਈ ਹੋਰ ਉਮੀਦਵਾਰ ਵਾਧੂ ਪਿੰਡ ਦੇ ਵਿੱਚ ਖੜਨਗੇ। ਹੁਣ ਇਹ ਨਹੀਂ ਪਤਾ ਹਾਲੇ, ਹੁਣ ਇਹ ਨਹੀਂ ਪਤਾ ਹਾਲੇ ਜਰਨਲ ਇਸ ਵਾਰੀ ਆਪਣੇ ਪਿੰਡ ਦੇ ਵਿੱਚ ਜਿਹੜਾ ਮਰ- ਇਸ ਵਾਰ ਜਰਨਲ ਆ, ਜਰਨਲ ਆ, ਜਿਹੜਾ ਮਰਜ਼ੀ ਖੜ ਸਕਦਾ।
ਜਾਂਦੇ ਨੇ ਆ। ਹਾਂ ਹਾਂ।
ਇਹ ਮੈਨੂੰ ਪਤਾ ਹਾਲੇ ਪਤਾ ਨਹੀਂ ਹੈਗਾ। ਸਾਡੇ ਨਾ ਪੰਜ ਸਾਲ ਬਾਅਦ ਇੱਕ ਸਾਲ ਜਰਨਲ ਹੁੰਦਾ, ਇੱਕ ਵਾਰ ਫਿਰ ਰਿਜ਼ਰਵ ਕੋਟਾ ਹੁੰਦਾ, ਵੀ ਤੁਹਾਨੂੰ ਪਤਾ ਹੀ ਆ। ਇੱਕ ਸਾਲ ਜਰਨਲ ਵੀ ਜਿਹੜਾ ਮਰਜ਼ੀ ਜਿਹੜਾ ਚਿੱਤ ਕਰਨਾ ਖੜੋ, ਇੱਕ ਸਾਲ ਪੱਕੀ ਹੁੰਦੀ ਹੈ ਭਾਈ। ਇਹ ਹੈ ਭਾਈ। ਫਿਰ ਮੈਨੂੰ ਹੌਲੀ ਹੌਲੀ ਦਾਅ ਪੇਚ ਪਤਾ ਲੱਗ ਜਾਣਗੇ, ਕਿੱਦਾਂ ਸਪੀਚ ਦੇਣੀ ਆ, ਕਿੱਦਾਂ ਗੱਲਬਾਤ ਕਰਨੀ ਆ। ਯਾਨੀ ਕਿ ਰਾਜਨੀਤੀ ਵਿੱਚ ਆਪਾਂ ਨੇ ਆਪਣਾ ਪਹਿਲਾ ਕਦਮ ਧਰਤਾ ਅੱਜ ਤੋਂ, ਮੈਂ ਕੱਲ੍ਹ ਤੋਂ ਦੇਖੀ ਜਾਊਗੀ ਭਾਈ। ਬਾਕੀ ਹੌਲੀ ਹੌਲੀ ਇਹ ਚੀਜ਼ਾਂ ਹੌਲੀ ਹੌਲੀ ਸਿੱਖਣ ਨੂੰ ਮਿਲਦੀਆਂ ਹੁੰਦੀਆਂ। ਤੇ ਹੁਣ ਦੋ ਭੱਜਣ ਹੁਣ ਮੇਰਾ ਮੇਰੇ ਜਿਹੜਾ ਨਾਲ ਦਾ ਦੋਸਤ ਰਿੰਕੂ ਹੈ, ਤੇ ਤੁਹਾਨੂੰ ਭਿੰਡੀਆਂ ਵੀ ਦਿਖਾਈ ਜਾਂਦੇ ਆਪਾਂ ਨਾਲ। ਜਿਹੜਾ ਮੇਰਾ ਯਾਰ ਦੋਸਤ ਰਿੰਕੂ ਹੈ, ਸਰਪੰਚ ਹੈ। ਕਿਆ ਕਹਿੰਦਾ ਕਿਆ ਕਹਿੰਦਾ ਕਿਆ ਕਹਿੰਦਾ?
ਰਾਜਨੀਤੀ ਤੇ ਮੈਂ ਤਾਂ ਦੱਸਦਾ, ਜਿੰਨੇ ਵੀ ਪਿੰਡ ਦੇ ਜਿਹੜਾ ਸਾਰੇ ਪਹਿਲਾਂ ਤੀਵੀਆਂ ਲਾ ਕੇ ਦੋ, ਤੁਹਾਡਾ ਵੋਟਾਂ ਹੋਰ ਵਧੂਗੀਆਂ।
ਲੈ ਆ ਦੇਖ ਲਓ ਬਾਈ, ਆਹ ਦੇਖ ਲੈ। ਓਹੋ, ਕਹਿੰਦਾ ਇੱਕ ਹੋਰ ਮੰਗ ਹੋਰ ਕਰਦੇ ਵੀ ਪਿੰਡ ਦੇ ਵਿੱਚ ਜਿੰਨੇ ਵੀ ਛੜੇ ਆ ਉਹਨਾਂ ਦੇ ਵਿਆਹ ਕਰਾਏ ਜਾਣਗੇ। ਹਾਂ ਗੁੱਜਰ ਬਾਈ, ਇੱਕ ਤਾਂ ਤੂੰ ਹੀ ਪਹਿਲਾਂ ਛੜਾ, ਇੱਕ ਨਿੰਮਾ, ਇੱਕ ਹੋਰ ਬੰਦੇ ਉਹਨਾਂ ਕੱਲ੍ਹ ਨੌ ਕਾਹਨੂੰ ਲੈਣੇ ਬੰਦੇ ਬਹੁਤ ਬਥੇਰੇ ਆ।
ਬਥੇਰੇ ਆ, ਬਥੇਰੇ ਆ, ਅੱਧਾ ਪਿੰਡ ਜੜਿਆ ਹੁੰਦਾ।
ਅੱਧਾ ਮਿੰਟ ਛੜਿਆ ਦਾ ਸਾਰਿਆਂ ਨੂੰ ਭਾਈ ਇੱਕ ਇੱਕ ਜਨਾਨੀ ਲਾ ਕੇ ਦਿੱਤੀ ਜਾਊਗੀ।
ਹਾਂ, ਮੈਂ ਵੋਟਾਂ ਵਿੱਚ ਤੇਰੇ ਕਾਰਨ ਦੇਖੀ ਦਾਦਾ ਲਾ ਲੋੜੇ ਨੀ ਕਹਿੰਦੇ, ਮੈਂ ਦੁਕਾਨ ਤੇ ਆਪਣੇ ਵੋਟਾਂ ਹੋ ਜਾਏ ਬਥੇਰੇ।
ਮੈਂ ਕਹਿੰਦਾ ਜਿਹਨਾਂ ਨੇ ਵਿਆਹ ਕਰਾਇਆ ਕਿਤੇ ਉਹ ਵੀ ਨਾ ਛੱਡ ਦੇਣੇ, ਵੈਸੇ ਵੀ ਛੜੇ ਹੀ ਆ, ਵੀ ਨਵੀਂ ਲਿਆਉਂਦੇ ਆ।
ਹੋਰ।
ਮੈਂ ਕਿਤੇ ਹੁਣ ਜੇ ਮੈਂ ਕਿਤੇ ਐਲਾਨ ਕਰਦਾ ਵੀ ਕਿਤੇ ਉਹ ਵੀ ਜਿਹੜੇ ਕਿਆ ਕਹਿੰਦੇ ਹੁੰਦੇ ਆ ਜਿਹਨਾਂ ਨੇ ਵਿਆਹ ਕਰਾਇਆ ਕਿਤੇ ਉਹ ਵੀ ਕਹਿਣ ਵੀ ਜਾਓ ਵੀ ਛੜਿਆਂ ਨੂੰ ਇੱਥੇ ਜਨਾਨੀਆਂ ਫ੍ਰੀ ਮਿਲ ਰਹੀਆਂ। ਮੈਂ ਕਹਿੰਦਾ ਟਰੱਕ ਭਰ ਕੇ ਯੂਪੀ ਦੇ ਚੱਕੇ ਲਈ ਇੱਕ। ਚਲੋ ਇਹ ਤਾਂ ਹਾਸੀ ਮਜ਼ਾਕ ਚੱਲਦੇ ਰਹਿਣੇ ਆਪਣੇ। ਦੇ ਗੁੱਜਰ ਬਾਈ ਦੀ ਸੋਚ ਦੇਖੋ ਬੰਦੇ ਦੀ। ਮੈਨੂੰ ਐਂ ਲੱਗੀ ਜਾਂਦਾ ਮੈਂ ਕੋਈ ਬੱਟ ਬਣਾ ਉਹ ਉੱਧਰ ਬਾਈ ਗੁੱਜਰ ਬਾਈ, ਉਹ ਮੈਂ ਕਹਿੰਦਾ ਬੱਟ ਪਰ ਕੋਈ ਬੰਦਾ ਦੋ ਨੰਬਰ ਕਰਦਾ, ਉਹ ਤਾਂ ਟੋਟਾ ਜਾ ਕੋਈ ਯਾਰ।
ਹਾਂਜੀ।
ਆਹ ਇਹ ਇੱਥੇ ਜੇ ਕਿਤੇ ਦਿਖਦਾ ਹੋਵੇ ਸਾਈਡ 'ਚ, ਆਹ ਜਿਹੜਾ ਚਿੱਟਾ ਚਿੱਟਾ ਇਹ ਇੱਧਰ ਦਿਖੂ, ਇੱਥੇ ਇੱਧਰ ਕਰਦਾ ਮੈਂ ਇੱਥੇ ਆਹ ਵੀ ਕੋਈ ਬੰਦਾ ਦੋ ਨੰਬਰ ਬੈਠਾ, ਮੈਨੂੰ ਗੁੱਸਾ ਚੜ੍ਹ ਜਾਂਦਾ ਇਸ ਚੀਜ਼ ਤੋਂ। ਯਾਰ ਅਸੀਂ ਇੱਥੇ ਨੂੰ ਲੰਘਣਾ ਹੁੰਦਾ ਤੇ ਇੱਕ ਦੋ ਬੰਦੇ ਬਾਰੇ ਮੈਂ ਬੰਦੇ ਘੂਰੇ ਵੀ, ਮੈਂ ਕਿਹਾ ਗਾਹਾਂ ਸਾਲੀ ਨਦੀ ਖਾਲੀ ਪਈ ਆ, ਉਧਰ ਵਗ ਜਾਓ, ਐਂ ਚੋਂ ਆਹੀ ਤੁਹਾਨੂੰ ਦਿਖਦੀ। ਮੈਂ ਕਿਹਾ ਪਈ ਉਹ ਸਾਲੀ ਵੀ ਇਹਦੇ ਪਰੇ ਹਗਣਾ ਤੁਸੀਂ, ਘੂਰਦੇ ਮੜੇ ਹਾਕ ਜੀ ਮਾਰਦੇ ਕਰ ਸਾਲਾ ਕੋਈ ਦਿਖਦਾ ਹੁੰਦਾ ਇੱਥੇ।
ਕੌਣ ਜੀ?
ਉਹ ਹੁਣ ਤਾਂ ਕੋਈ ਨਹੀਂ ਹੁੰਦਾ, ਮੈਨੂੰ ਐਂ ਲੱਗਾ ਕੋਈ ਬੰਦਾ ਬੈਠਾ ਉੱਥੇ ਹੱਗ ਰਿਹਾ ਕੋਈ ਬੈਠਾ।
ਨਹੀਂ ਨਹੀਂ, ਉਹ ਪਤਾ ਉਹ ਕਾਲਾ ਜਿਹਾ ਉਹ ਆ, ਉਹ ਤੇ ਦਰਖਤ ਜਿਹਾ ਉਹ ਆ, ਉਹ ਜਿਹੜਾ ਬੰਦਾ ਨਹੀਂ ਉਰੇ ਬੈਠਦਾ ਕੋਈ।
ਹਾਂ ਹੂੰ ਅੱਛਾ।
ਹਾਂ, ਨਾ ਨਾ, ਬਾਹਰ ਦਾ ਆਪਣੇ ਆਪਣੇ ਨਹੀਂ ਕੋਈ ਆਉਂਦਾ।
ਹੂੰ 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 ਉਹ ਨਿੰਬੂ ਦੇ ਬਾਗ ਵਾਲਿਆਂ ਨੇ ਤੰਗ ਕਰਿਆ ਪਿਆ ਮੈਨੂੰ ਯਾਰ, ਦੇ ਫੋਨ ਪਰ ਫੋਨ ਦੇ। ਮੈਂ ਕਿਹਾ ਹਾਲੇ ਮੈਨੂੰ ਸਰਚ ਤਾਂ ਕਰ ਲੈਣ ਦੇ ਇਹਦੇ ਬਾਰੇ ਯਾਰ। ਮੈਂ ਕਹਿੰਦਾ ਐ ਸੋਚਦਾ ਯਾਰ, ਦੋ ਕੁ ਲਾਈਨਾਂ ਲਾ ਕੇ ਨਾ ਦੇਖ ਲਈ ਵਿੱਚ ਯਾਰ, ਬਾਹ ਦਾਂਗੇ ਸਾਲੀਆਂ। ਓ
ਜੇ ਲਾਉਣੇ ਆ ਉਹ ਪਰਲੀ ਸਾਈਡ ਲਾ ਦੇ, ਉੱਧਰ ਜਗ੍ਹਾ ਬਹੁਤ ਆ।
ਉਹ ਮੈਂ ਕਹਿੰਦਾ ਯਾਰ ਗੁੱਜਰ ਬਾਈ ਉਹ ਸਾਈਡ ਲਾਉਣੇ ਨੂੰ, ਜਿਹੜੀ ਆ ਕਾਣ ਨਹੀਂ ਹੈਗੀ ਖੇਤ ਦੇ ਵਿੱਚ ਯਾਰ, ਆ ਕਾਣ 'ਚ ਖਤਮ ਕਰ ਲੈਂਦੇ, ਉੱਧਰ ਆਪਣਾ ਸਾਫ ਹੋਊਗਾ ਸਿੱਧਾ। ਸਾਡੇ ਖੇਤ ਵਿੱਚ ਕਾਣ ਆ, ਇਹ ਖੇਤ ਨਾ ਇਹ ਇੱਥੇ ਇੱਥੇ ਤੇ ਇੱਧਰ ਚੌੜਾ, ਉਹ ਜਾ ਕੇ ਐਂ ਇਕੱਠਾ ਹੋ ਜਾਂਦਾ ਹੈ। ਮੈਂ ਕਿਹਾ ਜਿਹੜੀ ਇਹ ਜਿਹੜੀ ਆਹ ਕਾਣ ਜਿਵੇਂ ਇੱਥੇ ਤੇ ਅਸੀਂ ਸਮਝ ਲਓ ਜੀ, ਜਿਹੜੀ ਪੁੱਲਾਂ ਦੀ ਉਹ ਜਿਹੜੀ
ਉਹ ਲਾਈਨ ਇਹਨੂੰ ਲਵਾ ਕੇ ਨਾ ਦੋ ਕੁ ਗਿਆਰਾਂ ਚ ਲਵਾ ਲਾ ਇਹਨੇ ਲਵਾ ਲਾ।
ਆ ਤੀਜੀ ਲਾਈਨ ਹੈ, ਤੀਜੀ ਲਾਈਨ ਤਿੰਨ ਤਿੰਨ ਇੱਕ ਦੋ ਤਿੰਨ ਚਾਰ, ਚਾਰ ਲਾਈਨਾਂ ਐਨ ਬਿਲਕੁਲ ਸਿੱਧੀਆਂ ਲੱਗੀਆਂ ਹੋਈਆਂ। ਫਿਰ ਆਹ ਕਾਣ ਇੱਥੇ ਕੱਢਤੀ, ਫਿਰ ਆਹ ਉਹ ਉੱਥੇ, ਫਿਰ ਇੱਥੇ ਤੇ ਐਂ ਇਕੱਠਾ ਹੀ ਹੋ ਜਾਂਦਾ ਖੇਤ। ਦੇਖਦੇ ਹਾਂ ਹੁਣ ਨਿੰਬੂ ਦਾ ਬਿਜ਼ਨਸ ਕਰੀਏ ਕਿ ਨਾ ਕਰੀਏ। ਹੁਣ ਉਹਦਾ ਦੁਬਾਰੇ ਫੋਨ ਆਊਗਾ, ਤੁਹਾਨੂੰ ਬੁਲਾ ਲੈਣਾ ਮੈਂ ਵੀ ਐਂ ਕਰ ਪਹਿਲਾਂ ਇੱਕ ਸਾਈਡ ਲਾ ਦੇ ਵੀ ਤੇਰਾ ਕੰਮ ਸਾਨੂੰ ਚੰਗਾ ਲੱਗਿਆ, ਠੀਕ ਹੈ, ਫਿਰ ਆਪਾਂ ਅੱਗੇ ਬਿਜ਼ਨਸ ਤੋਰਾਂਗੇ, ਨਹੀਂ ਫਿਰ ਖੋਰਾਂਗੇ, ਨਹੀਂ ਫਿਰ ਵਾਹ ਦਾਂਗੇ। ਦਿਲਸ਼ਾਨ ਉੱਠ ਖੜ ਹੋਣਾ, ਚਾਹ ਬਣ ਗਈ, ਆ ਜਾ।
ਇੱਕ ਲਾਈਨ ਲਵਾ ਕੇ ਦੇਖ ਲੈ, ਇੱਕ ਦੋ।
ਫਿਰ ਇੱਕ ਨਾ ਮੈਨੂੰ ਪੱਕਾ ਬੈਚ ਮਿਲ ਜਾਣਾ ਬਾਈ।
ਹਾਂ ਬਈ ਆਪਣਾ ਕਿੱਦਾਂ ਦੀ ਹੈ ਕਿੱਦਾਂ ਨਹੀਂ।
ਨਹੀਂ ਨਹੀਂ ਉਹ ਤਾਂ ਚੱਲ ਦੇਖੋ ਨਹੀਂ, ਜਿਹੜਾ ਸਰਪੰਚੀ ਵਾਲਾ ਫਿਰ ਸਰ ਨਹੀਂ, ਜਾਣੀ ਕਿ ਪਿੰਡ 'ਚ ਸਰਪੰਚ ਸਰਪੰਚ ਗਏ ਕਰਨਗੇ, ਸਰਪੰਚ ਸਾਹਿਬ ਨਾਲੇ ਸਾਹਿਬ ਲੱਗ ਜਾਣ, ਨਾਲ ਸਾਹਿਬ ਲੱਗੂ, ਸਰਪੰਚ ਸਾਹਿਬ।
ਵਧੀਆ ਵਧੀਆ ਵਧੀਆ। ਹੋਰ ਸਰਪੰਚ ਸਾਹਿਬ ਗੱਲ ਰੇ ਲੈ। ਫੌਜੀ ਸਾਹਿਬ ਜਿਕਣਾ ਫੌਜੀ ਸਾਹਿਬ ਕਹਿੰਦੇ ਸੂਬੇਦਾਰ ਸਾਹਿਬ, ਸਰਪੰਚ ਸਾਹਿਬ ਜੀ, ਗੈਰ ਜੀ ਵੀ ਲੱਗਦਾ ਨਾ।
ਹੂੰ ਜੀ ਵੀ ਲੱਗੂ, ਸਰਪੰਚ ਸਾਹਿਬ ਜੀ ਨਹੀਂ ਲਾਉਂਦੇ ਹੈਗੇ, ਇਕੱਲਾ ਸਰਪੰਚ ਸਾਹਿਬ ਹੀ ਕਹਿਣਗੇ। ਫਿਰ ਪਿੰਡ ਦੇ ਮਸਲੇ, ਲੜਾਈਆਂ ਪੜਾਈਆਂ, ਫਿਰ ਸਾਰੇ ਮਸਲੇ ਮੇਰੇ ਕੋਲ ਆਉਣਗੇ।
ਸਾਰਾ ਕੁਝ ਹੋ ਜਾਣਾ ਬਾਈ।
ਹਾਂ ਰਾਤੀ ਰਾਤ ਘੱਟੋ ਘੱਟ ਵੀ ਸਾਡੀ ਡਿਬੇਟ ਚੱਲੀ ਹੋਣੀ ਰਾਤ ਦੇ ਦਸ ਗਿਆਰਾਂ ਵਜੇ ਤੱਕ
ਅੱਛਾ
ਇਹ ਮੁੱਦੇ ਪਰ। ਦੇ ਮੈਸੇਜ ਉੱਧਰ ਦੇ, ਉੱਧਰ ਦੇ ਮੈਸੇਜ, ਇੱਧਰ ਦੇ ਮੈਸੇਜ, ਹਟਦੇ ਨਹੀਂ ਹੈ ਭਾਈ।
ਬਈ ਖੜ ਜਾ ਤੂੰ।
ਨਹੀਂ ਬਾ ਉਹ ਰਾਜੂ ਬਾਈ ਨੇ ਵੀਡੀਓ ਬਣਾ ਕੇ ਪਾ ਦਿੱਤੀ, ਉਹਦੇ ਬਾਅਦ ਇੱਕ ਦੋ ਮੈਸੇਜ ਆ ਗਏ।
ਅੱਛਾ
ਮੈਂ ਹਾਲੇ ਮੈਂ ਹੁਣ ਮੈਸੇਜ ਹੋਰ ਚੈੱਕ ਚੈੱਕ ਕਰੇ, ਬਾਈ ਲੜ ਚੋਣਾ ਲੜ ਚੋਣਾ ਦੱਸ
ਸਾਨੂੰ ਲੋੜ ਨਹੀਂ ਲੜਨੇ ਦੀ, ਅਸੀਂ ਏਦਾਂ ਹੀ ਬਣ ਜਾਣਾ ਬੈਠਿਆਂ ਨੇ, ਬੈਠਿਆਂ ਨੇ ਬਣ ਜਾਣਾ, ਸਾਨੂੰ ਕਿਆ ਲੋੜ ਹੈ।
ਬੈਠੇ ਨਹੀਂ ਬਣ ਜਾਣਾ। ਹਾਂ ਨਹੀਂ ਪਰ ਬਾਈ ਐਲਾਨ ਕਰਤਾ, ਸਿੱਧੀ ਗੱਲ ਅੱਜ ਪੇਪਰ ਤੇ ਖੜਾਂਗੇ,
ਵਧੀਆ ਗੱਲ ਹੈ, ਵਧੀਆ
ਖੜਨਾ ਤਾਂ ਖੜਨਾ, ਇਹ ਨਹੀਂ ਵੀ ਚੋਰੀ ਛੁਪੀ ਘਰ ਦੇ ਕਹਿੰਦੇ ਟੀ ਪੈ ਜੀ ਕਰਦੇ। ਮੈਂ ਕਹਿੰਦਾ ਮੈਂ ਮੈਂ ਕਿਸੇ ਦੇ ਘਰ ਨਹੀਂ ਜਾਣਾ ਭਾਈ, ਸਿੱਧੀ ਗੱਲ ਹੈ ਵੀ ਵੋਟਾਂ ਮੈਨੂੰ ਪਾਓ, ਐਂ ਕਰੋ। ਆਪਾਂ ਨਾ ਮੰਤਰੀ ਵਾਂਗੂ ਐਲਾਨ ਕਰਾਂਗੇ, ਘਰ ਘਰ ਨੌਕਰੀ।
ਬਈ। ਜਿਹੜੇ ਬੰਦੇ ਸਮਝਦਾਰ ਆ ਉਹਨਾਂ ਨੇ ਤਾਂ ਆਪੇ ਹੀ ਪਾ ਲੈਣੀ ਆ। ਨਾਲੇ ਤਾਂ ਤੁਸੀਂ ਕਿਹੜੇ ਯਾਰ ਕਿਸੇ ਦਾ ਮਾੜਾ ਕਰਿਆ, ਤੇਰੇ ਡੈਡੀ ਨੇ, ਤੇਰੇ ਬਾਬਿਆਂ ਨੇ ਕਿਸੇ ਨੇ ਮਾੜਾ ਥੋੜਾ ਕਰਿਆ।
ਉਹ ਦੇਖੇ ਯਾਰ ਪਤਾ ਕੀ ਹੈ ਇਹ ਚੀਜ਼ਾਂ, ਉਹ ਮਾੜਾ ਥੋੜ੍ਹੀ ਯਾਰ, ਇਹਦੇ ਵਿੱਚ ਨਾ ਪਤਾ ਮੈਨੂੰ ਗੌਰਮੈਂਟ ਕੋਲ ਪੈਸੇ ਹੁੰਦੇ, ਘੁੰਮਣਾ ਫਿਰਨਾ ਪੈਂਦਾ ਇਹਦੇ ਵਾਸਤੇ, ਠੀਕ ਹੈ।
ਬੰਦੇ ਨੂੰ ਪਤਾ ਲੱਗ ਜਾਂਦਾ, ਉਹ ਵੀ ਤਾਂ ਗੱਲ ਆ।
ਘੁੰਮ ਫਿਰ ਕੇ ਮਤੇ ਪਾ ਕੇ ਵੀ ਸਾਡੇ ਪਿੰਡ 'ਚ ਆਹ ਚੀਜ਼ ਬਹੁਤ ਕਮੀ ਹੈ, ਜਿੱਦਾਂ ਕੋਈ ਐਮ ਐਲ ਏ ਉਹਨੂੰ ਜਾ ਕੇ ਜਿਤਾਉਣਾ, ਭਾਈ ਸਾਰੇ ਸਾਰੇ ਦੀ ਸਾਰੀਆਂ ਵੋਟਾਂ ਤੈਨੂੰ ਪਾਵਾਂਗੇ, ਵੀ ਸਾਡੇ ਪਿੰਡ ਦਾ ਆਹ ਕੰਮ ਕਢਾ ਕੇ ਦੇ।
ਸਹੀ ਗੱਲ ਆ।
ਠੀਕ ਹੈ, ਫਿਰ ਕੰਮ ਨਿਕਲਦੇ ਹੁੰਦੇ ਇਦਾਂ ਯਾਰ। ਜਦੋਂ ਹੁਣ ਸਭ ਤੋਂ ਵੱਡੀ ਮੈਨੂੰ ਪਿੰਡ ਦੇ ਵਿੱਚ ਇੱਕ ਚੀਜ਼ ਮੈਨੂੰ ਲੱਗੀ ਵੀ ਪਿੰਡ ਦਾ ਨਾ ਮੈਂ ਇੱਕ ਜਿਹੜਾ ਗੰਦ ਕੱਢਣ ਨੂੰ ਫਿਰਦਾ, ਉਹ ਕੱਢਣ ਨੂੰ ਫਿਰਦਾ ਸੀਵਰੇਜ ਵਾਲਾ ਯਾਰ।
ਸੀਵਰੇਜ ਤਾਂ ਬਹੁਤ ਵਧੀਆ ਹੈ। ਉਹ ਜਿਹੜੇ ਨਾ ਨਾਲ
ਇਹ ਮੈਂ ਮੇਰੀ ਪਹਿਲੀ ਸਭ ਤੋਂ ਪਹਿਲਾਂ ਮੇਰੀ ਇਹ ਕਰੀ ਹੋਊਗੀ ਪਿੰਡ ਦੇ ਵਿੱਚ ਜਿਹੜੀਆਂ ਨਾਲੀਆਂ ਉੱਚੀਆਂ ਤੇ ਨੀਵੇਂ ਕਰੀ ਜਾਂਦੇ ਆ, ਸਾਡੇ ਨਾਲੀਆਂ ਪੱਕੀਆਂ ਕਰ ਦਿਓ, ਇਹ ਕਰ ਦਿਓ, ਉਹ ਥੋੜਾ ਗੰਦ ਇਦਾਂ ਦਾ ਕੱਢੂੰਗਾ ਮੈਂ ਵੀ ਸਾਰੇ ਪਿੰਡ ਦੀ ਸੀਵਰੇਜ ਪਾ ਦੇਣੀ। ਇੱਕ ਜਿਹੜਾ ਪਾਣੀ ਹੈ, ਜਿਹੜਾ ਮੀਂਹ ਵਾਲਾ ਪਾਣੀ, ਉਹਦੇ ਵਾਸਤੇ ਅਲੱਗ ਪਾਈਪ ਪਾਊ,
ਆ ਗਿਆ।
ਠੀਕ ਹੈ। ਜਿਹੜਾ ਲ- ਆਪਣਾ ਹੁਣ ਸੁਬਾਹ ਨਹਾਉਂਦੇ ਧੋਂਦੇ ਆ, ਉਹਦਾ ਪਾਈਪ ਅਲੱਗ ਪਾਊ। ਇੱਦਾਂ ਕੁਛ ਕਰਨਾ ਚਾਹੁੰਦਾ ਯਾਰ ਵੀ ਸੀਵਰੇਜ ਵਾਲਾ ਗੰਦ ਕੱਢਣਾ ਚਾਹੁੰਦਾ ਮੈਂ। ਆਓ ਜੀ
ਤੰਨਾ ਜੀ,
ਤੰਨਾ ਜੀ,
ਦੇਖੀ।
ਤੰਨਾ ਜੀ ਐਲਾਨ ਕਰਤਾ ਪਿੰਡ ਵਿੱਚ ਸਰਪੰਚੀ ਦਾ।
ਤੈਂ ਚੱਲ ਵਧੀਆ।
ਹੋਰ ਕਿਆ। ਹੁਣ ਤੂੰ ਤਾਂ ਸਾਡੇ ਦੂਜੇ ਪਿੰਡ ਦਾ, ਇਹ ਕਿਹੜੇ ਵੋਟ ਪਾ ਸਕਦਾ ਹੈ? ਤੇਰਾ ਕੋਈ ਆੜੀ ਉੜੀ ਪੱਕਾ ਜਿਹਦੇ ਤੂੰ ਵੋਟ ਪਵਾ ਸਕਦਾ ਮੈਨੂੰ? ਪੱਕੀ ਵੋਟ, ਇੱਕ ਵੋਟ ਤਾਂ ਪੱਕੀ ਬੈਠੀ ਉਧਰ।
ਇਹਨਾਂ ਦਾ ਨਹੀਂ ਭਰੋਸਾ ਕਰ।
ਹਾਂ ਹਾਂ ਹਾਂ,
ਹਾਂ, ਤੁਹਾਡਾ ਦਾ ਭਰੋਸਾ ਨਿਆਣਿਆਂ ਦਾ।
ਇਹਨਾਂ ਦਾ ਨਾ ਕਰ ਭਰੋਸਾ।
ਹਾਂ, ਨਾ ਨਾ, ਇਹ ਤਾਂ ਇਹ ਤਾਂ ਬੰਦੇ ਨਹੀਂ ਦਾ ਗਰੀਬ ਨੂੰ ਕੋਈ ਬੰਦਾ ਹੀ ਨਹੀਂ ਸਮਝਦੇ।
ਦੇਖ ਲੈ ਗੁੱਜਰ ਬਾਈ, ਦੇਖ ਲੈ ਸਰੇਆਮ ਕਹਿੰਦਾ ਬੰਦੇ ਨੇ। ਨਹੀਂ ਇਹ ਤਾਂ ਭਰਾ ਹੁਣ ਤਾਂ ਆਪਣਾ ਬੰਦਾ ਇਹ ਇਹ ਤਾਂ ਪਾ ਦੂਗਾ ਆਪਾਂ ਨੂੰ ਵੋਟ, ਹੁਣ ਤਾਂ ਆਪਣਾ ਆਪਣੇ ਕੋਲ ਆ।
ਇਹਦਾ ਨਹੀਂ ਨਾ ਮੈਂ ਇਹਦੇ ਤਾਂ ਘਰ ਦੇ ਸਾਰੇ।
ਹਾਂ, ਉਹ ਨਹੀਂ ਨਹੀਂ, ਉਹ ਕ- ਆਪਾਂ ਯਾਰ ਆਪਾਂ ਨੇ ਕਿਸੇ ਨੂੰ ਕਹਿਣੀ ਨਹੀਂ ਹੈ ਵੋਟ ਨੂੰ।
ਨਾ ਨਾ, ਘਰ ਦੇ ਵੀ ਨਹੀਂ ਕਿਤੇ ਜਾਂਦੇ।
ਮੇਰਾ ਐਲਾਨ ਇਹ ਹੈ ਵੋਟਾਂ ਦੇ ਵਿੱਚ ਵੀ ਮੈਂ ਕਿਸੇ ਨੂੰ ਕਹਿਣਾ ਨਹੀਂ ਹੈਗਾ। ਆਪਾਂ ਤਾਂ ਮੰਗਾਂ ਰੱਖਣੀਆਂ, ਭਾਈ ਆ ਦੇਖ ਆਪਾਂ ਆਹ ਚੀਜ਼ ਕਰਾ ਕੇ ਦੇਵਾਂਗੇ, ਆਪਣੇ ਵੱਲ ਤੇ ਜ਼ੋਰ ਲਾਵਾਂਗੇ। ਆਏ ਨਹੀਂ ਸਾਡੇ ਗਾਲੀਆਂ ਨਾਲ- ਨਾਲੀਆਂ ਪੱਕੀਆਂ ਕਰਾਈ ਜਾਈਏ। ਮੈਂ ਪਿੰਡ 'ਚ ਕਰਾਉਣਾ ਚਾਹੁੰਦਾ, ਜਿਹੜਾ ਮੇਰੇ ਦਿਮਾਗ 'ਚ ਆਈਡੀਆ ਹੈਗਾ ਸੀਵਰੇਜ ਵਾਲਾ, ਸੀਵਰੇਜ ਐਨ ਘੈਂਟ ਪਾਉਣੀ ਵੀ ਜਿਹੜੀ ਨਾਲੀਆਂ ਸਾਈਡਾਂ 'ਤੇ ਨਾ ਪਾਣੀ ਚੱਲਦਾ, ਗਲੀਆਂ ਦੇ ਨਾਲ ਨਾਲ ਨਹੀਂ ਪਾਣੀ ਚੱਲਦਾ, ਉਹ ਬੰਦ ਕਰਾਉਣਾ ਚਾਹੁੰਦਾ ਮੈਂ। ਇੱਕ ਸੀਵਰੇਜ ਦਾ ਪੈਪ ਪੈ ਜਾਵੇ, ਜਿਵੇਂ ਸ਼ਹਿਰਾਂ 'ਚ ਨਹੀਂ ਵੀ ਆਪਾਂ ਜਾਂ ਸੜਕ ਦੇ ਨਾਲ ਨਾਲ ਜਾਂਦੇ ਹਾਂ, ਪਿੰਡ ਸਾਫ਼ ਸੁਥਰਾ ਲੱਗਿਆ, ਪਹੀ ਵਿੱਚ ਜਾਂਦੇ ਆਪਾਂ ਕਿਤੇ ਸਾਈਡ ਮੰਜਾ ਡਾਹ ਕੇ ਬੈਠੇ ਆ, ਉਹ ਸਾਈਡ ਪਰ ਗੰਦਾ ਜਿਹਾ ਮੁਸ਼ਕ ਨਾ ਆਵੇ। ਸੀਵਰੇਜ ਵੀ ਇੱਦਾਂ ਦੀ ਪਾਉਣੀ ਹੈ, ਜਿਹਦਾ ਘਰ ਦਾ ਪੈਪ ਲੈਣਾ ਵਿੱਚ, ਉਹਦੇ ਵਿੱਚ ਜਾਲੀਆਂ ਪਾਉਣੀਆਂ ਵੀ ਸਾਲੇ ਦਾ ਕਿਸੇ ਦਾ ਬੰਦਾ ਨਾ ਕੋਈ ਕੋ- ਕੂੜਾ ਨਾ ਆਵੇ, ਕੋਈ ਲਿਫਾਫਾ ਕੂੜਾ ਨਾ ਵਿੱਚ ਜਾਵੇ।
ਕੂੜਾ ਨਾ ਵਿੱਚ ਆਵੇ ਲਫਾਫਾ।
ਇੱਦਾਂ ਹੁਣ ਹਾਂ ਤੈਨੂੰ ਘਰ ਨੂੰ ਕਨੈਕਸ਼ਨ ਦੇਣਾ, ਜਿਹੜਾ ਘਰ ਨੂੰ ਕਨੈਕਸ਼ਨ ਵੀ ਦੇਣਾ, ਉਹਦੇ ਵਿੱਚ ਇੱਦਾਂ ਪਹਿਲਾਂ ਹੀ ਫਿਲਟਰ ਇੰਨੇ ਲਾ ਦੇਣੇ ਵੀ ਇਕੱਲਾ ਪਾਣੀ ਉਹਦੇ ਵਿੱਚ ਜਾਵੇ। ਹਾਂ, ਕੋਸ਼ਿਸ਼ ਕਰੋ। ਹੁਣ ਪਿੰਡ ਦੇ ਵਿੱਚ ਘਰ ਬਹੁਤ ਕੱਚੇ ਵੀ ਆ, ਉਹ ਉਹ ਜਿਹੜਾ ਮੀਂਹ ਵਾਲਾ ਪਾਣੀ ਉਹਦਾ ਅਲੱਗ ਕਰਨਾ ਇੰਤਜ਼ਾਮ, ਠੀਕ ਨਹੀਂ ਬਾਈ? ਮੀਂਹ ਵਾਲੇ ਪਾਣੀ ਵਾਸਤੇ ਅਲੱਗ ਕੱਢਾਂਗੇ ਕਿ ਮੀਂਹ ਵਾਲਾ ਪਾਣੀ ਸਾਫ਼, ਵਿੱਚ ਮਿੱਟੀ ਵੀ ਆਉਂਦੀ, ਹੋਰ ਵੀ ਆਉਂਦੀ ਹੈ, ਉਹਦਾ ਪਾਈਪ ਅਲੱਗ ਮਾਰਾਂਗੇ। ਸੋਚਿਆ ਕੁਛ ਬੜਿਆ ਚੀਜ਼ਾਂ ਸੋਚੀਆਂ ਹੋਈਆਂ, ਜੇ ਰੱਬ ਨੇ ਚਾਹਿਆ ਤਾਂ ਕਰਕੇ ਕਰਕੇ ਦਿਖਾਵਾਂਗੇ। ਟੋਭੇ ਦਾ ਬਹੁਤ ਵੱਡਾ ਮਸਲਾ ਮਸਲਾ ਸਾਡੇ ਦਾ, ਅ, ਅੱਧ ਵਿਚਾਲੇ ਕੰਮ ਤੇ ਉਹ ਵੀ ਕਢਾਵਾਂਗੇ ਫਿਰ ਸਾਰਾ।
ਯਾਰ ਜੇ ਪੰਜ ਨਹੀਂ ਖੜਦੇ ਤਾਂ ਪੰਜ ਵੀ ਨਹੀਂ ਜਿੱਤਦਾ।
ਮੇਰੇ ਵਰਗਾ ਮੈਂ
ਪੰਜ ਹੀ ਖੜਦਾ ਤੂੰ, ਪੰਜ ਵੀ ਨਹੀਂ ਜਿੱਤਣੀ।
ਲਾ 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 ਯਾਰ ਦੱਸ,
ਉਹ ਕਹਿੰਦੇ ਲਾ ਗਿਆ ਤੰਨਾ ਬਾਈ।
ਤੰਨੇ ਆਪਾਂ ਇਹ ਗੱਲ ਛੱਡ ਦੇ।
ਹਾਂ, ਠੀਕ ਹੈ ਵੀ।
ਹਾਂ, ਇਹਨਾਂ ਨੂੰ ਮੈਂ ਇਹ ਵੀ ਦੱਸ ਦੇ, ਪੰਚ ਹੀ ਖੜਦੇ, ਇਹ ਵੀ ਜਿੱਤਣਾ ਹੈਗਾ।
ਨਹੀਂ ਜਿੱਤਦਾ।
ਹਾਂ, ਇੱਧਰ ਵੀ ਲਾ ਦੂੰ ਦਸ ਲੱਖ ਰੁਪਈਆ ਫਿਰ।
ਦਸ ਲੱਖ ਲੱਖ ਦਾ ਪੰਚ ਜਿੱਤ ਸਕਦੀ, ਦਸ ਲੱਖ ਚ ਕਿਆ ਹੁੰਦੀ ਪੰਚ?
ਲੈ
ਜਿੰਨਾ ਨਾਲ ਨਹੀਂ ਵਿਰੋਧੀ ਤੇਰੇ ਤਕੜੀ ਹੋਈ ਦਸ ਉਹਨੇ ਲਾ ਦੇਣਾ।
ਫਿਰ ਕਰ ਲੈ ਯਾਰ, ਆਪਾਂ ਤਾਂ ਆਪਾਂ ਤਾਂ ਦੇਖ ਆਪਾਂ ਤਾਂ ਕਹਿੰਦੇ ਆ ਨਹੀਂ ਨਹੀਂ ਮੈਂ ਤਾਂ ਕਹਿੰਦਾ ਜਿਹੜਾ ਮਰਜ਼ੀ ਆ ਜਾਏ ਭਾਈ, ਆਪਾਂ ਤਾਂ ਉਹ ਨਹੀਂ ਕਹਿਣਾ ਵੀ ਜਿਹਨੇ ਮਰਜ਼ੀ ਖੜਾ, ਆਪਾਂ ਤਾਂ ਕਹਿੰਦਾ ਖੜੋ ਭਾਈ, ਪਰ ਆਪਾਂ ਨੇ ਪ੍ਰਚਾਰ ਨਹੀਂ ਕਰਨਾ ਚਾਹੀਦਾ।
ਸਾਡੇ ਪਿੰਡ 'ਚ ਵਿਰੋਧੀ ਤੇ ਤਕੜੀ ਨਹੀਂ ਹੈਗੀ ਕੋਈ, ਵਿਰੋਧੀ ਤੇ ਤਕੜੀ ਨਹੀਂ ਸਾਡੇ ਪਿੰਡ 'ਚ।
ਜਿਹਨੇ ਭਾਈ ਜਾਣਾ ਜਾਓ, ਜਿਹਦਾ ਇਹ ਤਾਂ ਹਾਂ ਜਿਹੜੀ ਤੂੰ ਗੱਲ ਕਹਿੰਦਾ ਵੀ ਅੜੀ ਪਰੇ ਆ ਗਿਆ ਫਿਰ ਲਾੜੀ, ਪਰ ਇਹ ਨਹੀਂ, ਮੈਂ ਆਪਾਂ ਤਾਂ ਕਹਿੰਦਾ ਦੇਖ ਜਿਹੜੇ ਤਾਂ ਲੋਕ ਸਮਝਦਾਰ ਹੋਣਗੇ ਇਹ ਪਿੰਡ ਦੇ, ਹੁਣ ਜਿਹੜਾ ਮੈਂ ਐਲਾਨ ਕਰਿਆ,
ਮੈਂ ਕਹਿੰਦਾ ਦਸ ਲੱਖ ਲਾ ਦੂੰਗਾ। ਉਹ ਗੱਲ ਹੋਈ ਨਾ ਗੱਲ ਨਹੀਂ। ਜੇ ਪਿੰਡ ਦੇ ਲੋਕ ਸਮਝਦਾਰ ਹੋਣ ਤਾਂ ਵੋਟਾਂ ਕਿਉਂ ਪੈਣ?
ਹਾਂ
ਹੁੰਦਾ ਇਹ ਥੋੜੇ ਸਮਝਦਾਰ ਹੋ ਸਕਦੇ ਕਦੇ, ਪਿੰਡਾਂ ਪੁੰਡਾਂ ਵਾਲੇ ਨੀ ਸਮਝਦਾਰ ਹੋ ਸਕਦੇ।
ਤੇ ਸਕੂਟਰੀ ਗਾਲਾਂ ਗਾਲਾਂ ਨਹੀਂ ਕੱਢੀ ਦਿੰਦੇ। ਮੈਂ ਸਵੇਰੇ ਸਵੇਰੇ ਸਾਲਾ ਵੀਡੀਓ ਬਣਦੀ, ਲਾਈਵ ਚੱਲਦਾ।
ਹੈਂ,
ਹਾਂ, ਕਹਿੰਦਾ ਹੈ ਮਾਫੀ ਮੰਗ, ਮਾਫ ਕਰੋਗਾ।
ਮਾਫ ਕਰਨਾ ਕਰਨਾ ਨਹੀਂ ਕਰਨਾ।
ਮੈਂ ਤਾਂ ਠੋਕ ਦੇਣੀ ਹੁਣ ਬਾਈ ਗਾਲਾਂ ਕੋਲ ਤੰਨੇ, ਮੈਂ ਤੰਨੇ ਨੂੰ ਤੰਨੇ ਨੂੰ ਗਾਲਾਂ ਕੱਢਿਓ, ਕਰਨਾ ਕਰਨਾ ਨਹੀਂ ਗੱਲ ਕਹਿੰਦਾ ਨਾ ਕਰੋ।
ਪਾ ਦੀ ਪਾ ਦੀ।
ਸਵੇਰੇ ਸਵੇਰੇ ਭਖਿਆ ਪਿਆ ਜੇ ਕੋਈ ਲੱਗਦਾ ਕੋਈ ਚੱਕਰ ਹੈ। ਚਲੋ ਭਾਈ, ਇਹ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਠੀਕ ਹੈ। ਤੇ ਲਾਈਵ 'ਚ ਇਹ ਹੁੰਦਾ ਵੀ ਫਿਰ ਕੱਟ ਵੱਟ ਨਹੀਂ ਹੁੰਦੀ ਹੈਗੀ, ਸਿੱਧਾ ਲਾਈਵ ਠੋਕਿਆ ਜਾਂਦਾ ਫਿਰ। ਕਹਿੰਦਾ ਕਰਨਾ ਕਰੋ, ਨਹੀਂ ਕਰਨਾ। ਹੁਣ ਪਿੰਡਾਂ ਵਾਲਿਆਂ ਨੂੰ ਕਿਹਾ ਭਾਈ, ਕਹਿੰਦਾ ਪਿੰਡਾਂ 'ਚ ਵੋਟਾਂ ਹੀ ਕਰਨ। ਜੇ ਹੁਣ ਗੱਲ ਗੌਰ ਨਾਲ ਸੋਚੀ ਜਾਵੇ, ਜੇ ਪਿੰਡ 'ਚ ਇੱਦਾਂ ਹੋਵੇ ਵੀ ਵੋਟਾਂ ਹੀ ਕਾਹਦੇ ਪੈਣ, ਵੀ ਆਪਣੇ ਇੰਡੀਆ 'ਚ ਵੋਟਾਂ ਹੀ ਕਾਹਦੇ ਪੈਣ, ਸੋਚਣੇ ਵਾਲੀ ਚੀਜ਼ਾਂ। ਉਹ ਬੰਦੇ ਦਾ ਦਿਮਾਗ ਸੋਚਣੇ, ਉਹ ਇਹ ਨਾ ਗਾਲਾਂ ਕੱਢੀ ਇਹ ਕੱਢੀ, ਬੰਦੇ ਦਾ ਦਿਮਾਗ ਖੋੜੋ ਵੀ ਉਹਨੇ ਕਿਆ ਗੱਲ ਬੋਲੀ ਹੈ, ਵੀ ਕਿਉਂ ਬੋਲੀ ਹੈ।
ਚਾਹ ਵੀ ਚਾਹ ਪਈ ਹੋ
ਕਈ ਪਿੰਡਾਂ 'ਚ ਸਰਪੰਚ ਪਿੱਛੇ ਇੰਨੀਆਂ ਲੜਾਈਆਂ ਹੁੰਦੀਆਂ।
ਭਈਆ ਨੇ ਉੜਦਾ ਲਗਾ, ਭਈਆ ਦੇ ਰੱਜ ਦੇ ਨੇ ਉੜਦਾ।
ਮੈਂ ਨਾਂ ਲੈਣਾ ਚਾਹੁੰਦਾ, ਮੈਂ ਦੇਖੀ ਚੀਜ਼ ਹੈ ਪਿੰਡਾਂ ਦੇ ਵਿੱਚ ਇਹ। ਚਲੋ ਧੰਨਵਾਦ ਜੀ। ਅੱਜ ਦਾ ਲਾਈਵ ਆ ਗਿਆ ਭਾਈ, ਸਾਡਾ ਬੰਦਾ ਆ ਗਿਆ। ਹਾਂਜੀ ਆ ਗਏ ਜੀ, ਧੰਨਵਾਦ ਜੀ। ਉੱਠ ਖੜਿਆ।
ਆ ਕਿਆ ਦੇ ਅੱਗੇ ਲਗਾ, ਆਨੇ ਕਰ ਆਨੇ ਕਰ।
ਏ ਸੀ ਸੀ ਟੀ ਸ਼ਰਟ ਠੀਕ ਹੈ ਯਾਰ, ਇਹ ਏ ਸੀ ਸੀ ਸੀਮੈਂਟ ਵਾਲਿਆਂ ਨੇ ਦਿੱਤੀ ਇਹਨੂੰ, ਰਾਜੂ ਨੇ ਦਿਆ, ਰਾਜੂ ਨੇ।
ਹਾਂਜੀ। ਹਾਂ ਜੀ, ਵਧੀਆ।
ਹਾਂ।